ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਜੀ, ਵਿਸਾਖੀ ਦਾ ਦਿਹਾੜਾ ਆਉਣ ਵਾਲਾ। ਤੇ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਵੀ ਵਿਸਾਖੀ ਵਾਸਤੇ ਆਪਣੇ ਪਿੰਡ ਦੇ ਲੰਗਰ ਲਾਉਂਦੇ ਹੁੰਦੇ, ਆਪਣਾ ਸਾਰਾ ਨਗਰ ਹੜੌਲੀ ਪਿੰਡ ਲੰਗਰ ਦੀ ਸੇਵਾ ਕਰਦਾ ਉੱਥੇ। ਤੇ ਉਹਦੇ ਵਾਸਤੇ ਅੱਜ ਦੁੱਧ ਦੀ ਸੇਵਾ ਕਰਨ ਜਾਣਾ। ਤੇ ਦੁੱਧ ਦੀ ਸੇਵਾ ਕਰਨ ਜਾਣਾ ਅੱਜ ਬਾਹਰਲੇ ਪਿੰਡਾਂ 'ਚ, ਬਾਹਰਲੇ ਪਿੰਡਾਂ 'ਚ ਦੁੱਧ ਦੀ ਸੇਵਾ ਕਰਨ ਜਾਣਾਗਾ। ਤੇ ਸੇਵਾਦਾਰ ਆਉਣ ਵਾਲੇ ਨੇ ਤੇ ਦੇਖਦੇ ਆ ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਤੇ ਕਿੰਨੇ ਕੁ ਸੇਵਾਦਾਰ ਹੁੰਦੇ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਵਿਸਾਖੀ ਤੇ ਪਹੁੰਚਿਓ ਤੇ ਵੱਧ ਤੋਂ ਵੱਧ ਸੇਵਾ 'ਚ ਵੀ ਪਹੁੰਚਿਆ ਕਰੋ। ਤੇ ਬਾਕੀ ਤੁਸੀਂ ਐਂਡ ਤੱਕ ਬਣੇ ਰਹੋ। ਅੱਜ ਵਾਲੇ ਬਲੌਗ 'ਚ ਤੁਹਾਨੂੰ ਸਾਰੇ ਦਿਖਾਵਾਂਗੇ ਕਿਹੜੇ ਕਿਹੜੇ ਪਿੰਡਾਂ 'ਚ ਗਏ ਆ ਤੇ ਕਿੰਨੇ ਕੁ ਸੇਵਾਦਾਰ ਨੇ। ਲਓ ਬਾਈ, ਸੇਵਾਦਾਰਾਂ ਵਾਸਤੇ ਚਾਹ ਤਿਆਰ ਹੋਈ ਜਾਂਦੀ ਹੈ ਤੇ ਸੇਵਾਦਾਰ ਹਜੇ ਪਹੁੰਚੇ ਨਹੀਂ ਹੈਗੇ ਇੱਥੇ। ਲਓ ਬਾਈ, ਗੱਡੀ ਆ ਗਈ। ਕਿੱਥੇ ਆ ਗਈ? ਆ ਗਈ, ਆ ਦੇਖੋ। ਤੇ ਸੇਵਾਦਾਰ ਵੀ ਆਈ ਜਾਂਦੇ ਹੁਣ ਢੋਲੀਆਂ ਚੱਕ ਕੇ। ਇਹ ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ। ਹੁਣ ਦਿਖਾਉਣਾ, ਦੋ ਤਾਂ ਆਹ ਖੜੇ ਨੇ। ਉਹ ਢੋਲੀਆਂ ਚਕਾ ਲਿਓ। ਆ ਦੇਖੋ ਜੀ ਸੇਵਾਦਾਰ। ਸਤਿ ਸ੍ਰੀ ਅਕਾਲ। ਆ ਦੇਖੋ ਜੀ ਦੂਜੇ ਸੇਵਾਦਾਰ। ਆ ਤੀਜੇ ਸੇਵਾਦਾਰ। ਆ ਚੌਥੇ। ਆ ਪੰਜ। ਬੰਦੇ ਗਿਣੀ ਜਾਂਦਾ ਮੈਂ, ਕਿਤੇ ਕੋਈ ਉੱਥੇ ਨਾ ਰਹਿ ਜੇ। ਅੱਛੀ ਬਸ। ਦੇਖੋ ਬਈ, ਧਰਤੇ ਮੁੰਡਿਆਂ ਨੇ ਢੋਲ ਤੇ ਹੁਣ ਆ ਤਿਆਰੀ ਪੂਰੀ ਜਾਣ ਦੀ।
ਡੇਢ ਭਰ ਕੇ ਡੇਢ ਹੋ ਗਿਆ ਤਾਂ ਬਾਅਦ ਜੀ ਵੱਧ ਰੱਖ ਲਓ ਇੱਥੇ। ਇੱਥੇ ਤਾਂ ਫਿਰ ਲਾ ਦੇ।
ਉਹ ਕਿੰਨੇ ਹੋ ਗਏ ਡਰਮ?
ਉਹ ਡਰਮ ਤਾਂ ਬਾਹਲੇ ਹੋ ਗਏ। ਨੇੜੇ ਵਾਲੇ ਮੈਂ ਕੱਢ ਕੇ ਆਇਆ। ਅਸੀਂ ਚਾਰ ਹੈਗੇ।
ਹੋਰ ਵੀ ਜਵਾਨੋ।
ਠੀਕ ਆ ਜੀ ਬਾਬਾ ਜੀ।
ਵਧੀਆ ਜੀ।
ਲਓ ਜੀ, ਹੁਣ ਅਸੀਂ ਜਾਈ ਜਾਂਦੇ ਹੈਗੇ। ਬੈਠੇ ਨੇ ਸੇਵਾਦਾਰ ਪਿੱਛੇ ਤੇ ਅਸੀਂ ਬੈਠੇ ਡਾਲੇ ਤੇ। ਇਹ ਤਾਂ ਆ ਜਾਣਗੇ ਜੀ ਆਪੇ। ਇਹ ਜੀ ਹੁਕਮਾਂਵਾਲੀ ਪਿੰਡ ਆ ਗਿਆ। ਇੱਥੇ ਆਪਾਂ ਕੱਲ੍ਹ ਉਤਰੇ ਸੀਗੇ, ਅੱਜ ਆਪਾਂ ਅੱਗੇ ਜਾਵਾਂਗੇ। ਇੱਥੇ ਹੋਰ ਸੇਵਾਦਾਰ ਆਉਣਗੇ ਮੋਟਰਸਾਈਕਲਾਂ ਤੇ। ਇਹ ਹੁਕਮਾਂਵਾਲੀ ਪਿੰਡ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਕੱਲ੍ਹ ਦੁੱਧ ਦੀ ਸੇਵਾ ਕੀਤੀ।
ਇਹ ਪਿੰਡ 'ਚ ਸੇਵਾਦਾਰ ਮੋਟਰਸਾਈਕਲਾਂ ਤੇ ਆਉਣਗੇ ਨਾ ਵੀ। ਲਓ ਜੀ, ਹੁਣ ਅਸੀਂ ਪਿਲਛੀਆਂ ਪਿੰਡ ਪਹੁੰਚ ਗਏ। ਹੁਣ ਇੱਥੇ ਉਤਰਨਗੇ ਕਈ ਮੁੰਡੇ। ਇਹ ਪਿੰਡ ਵੀ ਬਹੁਤ ਵੱਡਾ, ਇੱਥੇ ਵੀ ਬਹੁਤ ਦੁੱਧ ਹੁੰਦਾ ਹੈ ਤੇ ਚੰਗੀ ਸੇਵਾ ਕਰਦੇ ਆ ਪਿੰਡ ਵਾਲੇ। ਪਿਲਛੀਆਂ ਪਿੰਡ ਦੇ ਸੇਵਾਦਾਰ ਬਹੁਤ ਵਧੀਆ ਸੇਵਾ ਕਰਦੇ ਆ, ਵਧੀਆ ਦੁੱਧ ਪਾਉਂਦੇ ਨੇ ਸਾਰੇ। ਤੇ ਹੁਣ ਇਹ ਪਿਲਛੀਆਂ ਪਿੰਡ ਆਪਾਂ ਆ ਗਏ, ਹੁਣ ਇੱਥੇ ਸੇਵਾਦਾਰ ਉਤਰਨਗੇ, ਉਹ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਹੜੇ ਕਿਹੜੇ ਉਤਰਦੇ ਆ। ਲਓ ਜੀ, ਪਿਲਛੀਆਂ ਪਿੰਡ ਦੇਖ ਸਕਦੇ ਹੋ ਤੁਸੀਂ। ਉਹ ਤਾਂ ਇਹ ਵਾਰੀ ਹੁੰਦੇ ਆਪਾਂ। ਦੇਖੋ ਜੀ ਪਿਲਛੀਆਂ ਪਿੰਡ ਦੀ ਝਲਕ। ਉੱਤਰ ਉੱਤਰ ਸੇਵਾਦਾਰ।
ਚਲੋ ਜੀ।
ਚਲੋ।
ਬਹਿ ਜਾ, ਬਹਿ ਜਾ।
ਚੰਗਾ ਬਈ ਸੇਵਾਦਾਰੋ। ਲਓ ਜੀ, ਹੁਣ ਆ ਗਏ ਦਾਨੇ ਵਾਲੇ ਪਿੰਡ ਤੇ ਦਾਨੇ ਵਾਲੇ ਪਿੰਡ 'ਚ ਵੀ ਸੇਵਾਦਾਰ ਤਾਰਨੇ ਨੇ ਤੇ ਮੋਪਰ ਦੇ ਨਾਲ ਹੀ ਪੈਂਦਾ ਦਾਨੇ ਵਾਲਾ ਪਿੰਡ। ਇੱਥੇ ਸੇਵਾਦਾਰ ਤਾਰਨੇ ਨੇ ਤੇ ਦੇਖਦੇ ਹਾਂ ਹੁਣ ਇੱਥੇ ਸੇਵਾਦਾਰ ਕੌਣ ਕੌਣ ਤੇ ਥੋੜੇ ਜਾਣੇ ਰਹਿ ਗਏ ਸੀ। ਆਹ ਦੇਖੋ ਤੁਸੀਂ। ਪਹਿਲਾਂ ਸੇਵਾਦਾਰ ਬਹੁਤ ਸੀ ਤਾਰਦੇ ਪਿੱਛੇ। ਉਸ ਤੋਂ ਬਾਅਦ ਜਾਵਾਂਗੇ ਨੰਦਗੜ੍ਹ, ਲਾਸਟ ਪਿੰਡ ਆ ਜੀ ਨੰਦਗੜ੍ਹ। ਤੇ ਬਾਕੀ ਬਣੇ ਰਹੋ ਐਂਡ ਤੱਕ ਤੇ ਸਪੋਰਟ ਕਰੋ, ਦਿਖਾਵਾਂਗੇ ਕਿੰਨਾ ਕੁ ਦੁੱਧ ਹੁੰਦਾ। ਇਹ ਪਿੰਡ ਹੈਗਾ ਜੀ ਦਾਨੇ ਵਾਲਾ, ਇਹਦੀ ਵੀ ਤੁਸੀਂ ਝਲਕ ਦੇਖੋ ਫਿਰ। ਇਹ ਦੇਖੋ ਜੀ ਦਾਨੇ ਵਾਲਾ ਪਿੰਡ।
ਆਹ ਦੇਖੋ ਜੀ ਦਾਨੇਵਾਲਾ ਪਿੰਡ। ਹੁਣ ਇੱਥੇ ਸੇਵਾਦਾਰ ਉਤਰਨਗੇ, ਇੱਥੋਂ ਵੀ ਦੁੱਧ ਦੀ ਸੇਵਾ ਕਰਨੀ ਹੈ। ਇੱਥੋਂ ਵੀ ਦੁੱਧ ਬਹੁਤ ਵਧੀਆ ਹੁੰਦਾ ਜੀ।
ਚਾਚਾ।
ਪੰਜ ਹੋ ਗਏ ਫਿਰ। ਤੁਸੀਂ ਚਾਰ ਉੱਤਰ ਜਾਓ ਇੱਥੇ।
ਉਰੇ ਚਾਰ ਹੋ ਗਏ।
ਅਸੀਂ ਪੰਜ ਰਹਿ ਗਏ ਬਸ, ਅਸੀਂ ਗਾਹਾਂ ਉਤਰ ਜਾਂਗੇ।
ਬਸ ਉਹ ਕਹੀ ਜਾਂਦੇ।
ਰਹਿ ਗਏ ਆਹ ਸੇਵਾਦਾਰ, ਇਹ ਜਾਣਗੇ ਲਾਸਟ ਪਿੰਡ, ਇਹ ਲਾਸਟ ਪਿੰਡ ਜਾਣਗੇ। ਲਾਸਟ ਪਿੰਡ ਹੈਗਾ ਜੀ ਨੰਦਗੜ੍ਹ।
ਉਹ ਗੱਲ ਤਾਂ ਇੱਕੋ ਹੀ ਹੈ।
ਤੇ ਆਹ ਦੇਖੋ ਜੀ, ਆਹ ਜੀ ਨੰਦਗੜ੍ਹ ਪਿੰਡ। ਆਹ ਫਿਰਨੀ ਹੈ। ਹਾਂ ਬਈ ਫਿਰਨੀ, ਫਿਰਨੀ। ਹਾਂ ਫਿਰਨੀ।
ਸਟੈਂਡ ਹੈ।
ਇਹ ਆ ਜੀ ਨੰਦਗੜ੍ਹ ਪਿੰਡ, ਇੱਥੇ ਆਪਣੀ ਡਿਊਟੀ। ਆ ਗਏ ਗੁਰਦੁਆਰਾ ਸਾਹਿਬ।
ਵਾਹਿਗੁਰੂ। ਉਰੇ ਤਾਂ ਉਤਰੇ ਹੋਏ ਆ ਪਹਿਲਾਂ ਵੀ ਆਪਾਂ।
ਜਾ ਅਸੀਂ ਐ ਕਰਦੇ ਕਰਾਂ।
ਹਾਂ।
ਜੀ ਚਲੋ ਜੀ, ਚਲੋ ਜੀ, ਚਲੋ ਜੀ।
ਇਹ ਹੈ ਜੀ ਨੰਦਗੜ੍ਹ ਦੀ ਭੀੜੀ ਗਲੀ। ਦੇਖੋ ਦੇਖੋ ਦੇਖੋ।
ਬੰਦਰਾ ਕਰੇ ਫਸ ਰਿਹਾ, ਬੰਦਰ ਕਿੱਧਰ ਗਿਆ?
ਆ ਦੇਖੋ।
ਆ ਜਾਣ ਦੇ ਫਿਰ, ਕਿੱਥੇ ਆ?
ਆਈ ਜਾਂਦੇ ਨੇ ਸੇਵਾਦਾਰ, ਆ ਜਾਣਗੇ ਉਹ ਤਾਂ। ਭੀੜੀ ਗਲੀ ਨੰਦਗੜ੍ਹ ਪਿੰਡ ਦੀ।
ਆ ਜਾਣਗੇ, ਆ ਜਾਣਗੇ।
ਸੇਵਾਦਾਰ ਫਸੇ ਆਉਂਦੇ ਨੇ।
ਉਹ ਵਿਚਾਰਾ ਇੱਥੇ ਦੇਖੀ ਜਾਵੇ। ਮੋਟਰਸਾਈਕਲ ਲੰਘ ਜੂਗਾ।
ਮੋਟਰਸਾਈਕਲ।
ਲਓ ਬਾਈ, ਇੰਨਾ ਕੁ ਤਾਂ ਹੋ ਗਿਆ ਤੇ ਹਜੇ ਉਧਰਲੀਆਂ ਫਿਰਨੀਆਂ ਪਈਆਂ ਨੇ, ਉਹ ਲਿਆਉਣਾ ਕੱਢ ਕੇ। ਭਰ ਜੂ ਇਹ। ਵਾਹਿਗੁਰੂ ਵਾਹਿਗੁਰੂ।
ਫੁੱਲ ਹੋ ਗਿਆ ਬਸ।
ਲਓ ਜੀ।
ਚਲੋ।
ਆ ਬਾਵਾ ਟਾਈਮ ਖੜੇ ਰਹੇ।
ਆ ਜਾਓ ਜੀ।
ਆ ਜਾਓ।
ਲੈ ਬੰਦਾ ਹੋ।
ਦੋ ਦੜੇ ਦੇ ਇੱਥੇ ਵੀ ਲੱਗੇ ਪਏ ਨੇ ਪੋਸਟਰ ਹਨਾ। ਪਰਲੇ ਗੇਟ ਦੇਖ ਲੈ ਫਿਰ। ਆ ਗਏ ਜੀ ਦਾਨੇਵਾਲੇ।
ਪੁੱਛਦੇ ਆ, ਪੁੱਛਦੇ ਆ, ਪੁੱਛਦੇ ਆ।
ਪੁੱਛਦੇ ਆਂਗੇ। ਆਉਂਦੇ ਆ।
ਆ ਗਏ, ਆ ਗਏ, ਆ
ਪਰਲੇ ਗੇਟ ਹੋਣੇ। ਇੱਥੇ ਹੀ ਨੇ ਸਾਰੇ।
ਰੀਲ ਹੀ ਫੜਦੀ ਆ ਮੈਨੂੰ।
ਉਹਨਾਂ ਨੂੰ ਸੁਣਿਆ ਨਹੀਂ। ਆ ਜਾਓ ਬਈ ਸੰਗਤੋ। ਪਰਾਂ ਹੋ ਜਾ।
ਅੰਗ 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 ਭਰ ਗਿਆ ਤਾਂ ਡਰਾਮਾ?
ਹਾਂ, ਫੁੱਲ ਕਰਤਾ, ਦੇਖੀ।
ਨਾ ਨਾ। ਲਓ ਜੀ, ਇਹ ਸੇਵਾਦਾਰ ਨਹੀਂ ਹਜੇ ਤੱਕ ਪਹੁੰਚੇ ਦੁੱਧ ਇਕੱਠਾ ਕਰਕੇ। ਇਹ ਪਿਲਛੀਆਂ ਪਿੰਡ 'ਚ ਸੀ।